ਹਾਂਜੀ ਬੇਟਾ, ਤੁਹਾਡੇ ਅੱਗੇ ਦੇਖੋ ਬਲੈਕ ਬੋਰਡ ਤੇ ਮੈਂਨੇ ਨਾ ਸਾਰਨੀ ਲਿਖਤੀ ਹੈ, ਲਿਸਟ ਬਣਾਤੀ ਸਮਾਨ ਦੀ, ਹਨਾ? ਜਿਵੇਂ ਸੇਬ ਦਾ ਮੁੱਲ, ਬੈਲਟ ਦਾ ਮੁੱਲ, ਆਈਸਕ੍ਰੀਮ ਦਾ ਮੁੱਲ, ਸਾਰਾ ਲਿਖਤਾ ਮੈਂਨੇ। ਹੁਣ ਇਹਨਾਂ ਦੇ ਅਕੋਰਡਿੰਗ ਤੁਹਾਨੂੰ ਮੈਂ ਕੁਐਸਚਨ ਪੁੱਛੂੰਗੀ, ਠੀਕ ਹੈ? ਅਗਰ ਜਿਸ ਬੱਚੇ ਨੇ ਇਹ ਸਾਰਨੀ ਆਪਣੀ ਨੋਟਬੁੱਕ ਤੇ ਨਹੀਂ ਵੀ ਉਤਾਰੀ ਤਾਂ ਬਲੈਕ ਬੋਰਡ ਨੂੰ ਦੇਖ ਕੇ, ਆ ਵਾਈਟ ਬੋਰਡ ਨੂੰ ਸੱਚ, ਤੁਸੀਂ ਇਹਨਾਂ ਨੂੰ ਸੋਲਵ ਕਰਨਾ ਹੈ, ਮੇਰੇ ਕੁਐਸਚਨ ਦਾ ਜਵਾਬ ਦੇਣਾ ਹੈ। ਠੀਕ ਹੈ? ਆਕਾਸ਼, ਮੂੰਹ 'ਚ ਕੀ ਪਾਇਆ? ਕੱਢ ਇਹਨੂੰ ਬਾਹਰ। ਚਲੋ ਸਟਾਰਟ ਕਰਦੇ ਹਾਂ। ਅਨਾਨਾਸ ਦਾ ਰੇਟ ਦਿੱਤਾ ਹੋਇਆ ਇਹਦੇ ਵਿੱਚ, ਦੇਖੋ ਕਿੰਨਾ ਰੇਟ ਦਿੱਤਾ ਹੋਇਆ, ਦਿਖ ਰਿਹਾ ਨਾ? ਹਾਂ, ਇੰਗਲਿਸ਼ ਵੀ ਯੂਜ਼ ਕਰ ਸਕਦੇ ਹੋ ਤੁਸੀਂ। ਪਾਈਨਐਪਲ ਦਾ ਰੇਟ 38 ਹੈ ਤਾਂ 5 ਅਨਾਨਾਸ ਦਾ ਮੁੱਲ ਕਿੰਨਾ ਹੋਊਗਾ? ਕਰੋ ਜਲਦੀ। 5 ਅਨਾਨਾਸ ਦਾ ਰੇਟ ਕਿੰਨਾ ਹੋਊਗਾ? ਇੱਕ ਅਨਾਨਾਸ ਦਾ ਰੇਟ ਮੈਂਨੇ ਲਿਖਤਾ ਤਾਂ 5 ਅਨਾਨਾਸ ਦਾ ਰੇਟ ਕੱਢੋ ਜਲਦੀ। ਹਾਂਜੀ।
43 ਜੀ।
ਕਿੰਨਾ?
43 ਜੀ।
5 ਦਾ। ਪੰਜ ਅਨਾਨਾਸ ਲੈਣੇ, ਇੱਕ ਇੱਕ ਇੰਨੇ ਦਾ ਹੈ। ਹਾਂਜੀ ਸੁਮਨ।
190।
ਕਿੰਨਾ? ਦੇਖ ਲਓ, ਦੇਖੋ ਦੇਖੋ, ਹੋਰ ਵੀ ਕੱਢੋ।
ਮੈਡਮ।
ਦੇਖਾਂ ਕਿਵੇਂ ਕੱਢਿਆ ਤੈਨੇ? ਨੋਟਬੁੱਕ ਦਿਖਾ, ਕਿੱਥੇ ਲਿਖਿਆ? ਥੋੜਾ ਵੱਡਾ ਤਾਂ ਲਿਖਦੀ।
ਮੈਡਮ ਜੀ।
ਸਿੱਧਾ ਰੱਖ।
ਮੈਡਮ ਜੀ, ਮੈਡਮ ਜੀ।
ਕੀ ਪਤਾ ਇਹਦਾ ਗਲਤ ਵੀ ਹੋ ਸਕਦਾ ਹੈ।
ਮੈਡਮ ਜੀ।
ਹਾਂਜੀ, ਹਾਂ, ਤੁਸੀਂ ਦੱਸੋ।
190।
ਸੁਮਨ ਨੇ ਕਿੰਨਾ ਦੱਸਿਆ?
190।
ਬੂਟਾ ਥੋੜਾ।
190 ਜੀ।
ਹਾਂ, ਕਿੰਨਾ ਆਨਸਰ ਸੀ ਇਹਦਾ?
190।
ਹੁਣ ਇਹਦਾ ਆਨਸਰ ਦਾ ਜਵਾਬ ਹੈ ਜਿਹੜਾ ਨਾ, ਇਹਦਾ ਇੱਕ ਨੰਬਰ ਸੁਮਨ ਦਾ ਲੱਗੂਗਾ, ਠੀਕ ਹੈ? ਹਾਂਜੀ, ਬਾਕੀਆਂ ਨੇ ਗਲਤ ਦੱਸਿਆ ਹੈ, ਬਾਕੀਆਂ ਨੇ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ। ਹਰਜੋਤ, ਤੈਨੇ ਹੈ ਕਿਵੇਂ?
ਬੀ ਟੀਮ ਦਾ, ਬੀ ਟੀਮ ਦਾ ਲਾ ਲਓ ਜੀ।
ਹਾਂ, ਬੀ ਟੀਮ ਦਾ ਇੱਕ ਨੰਬਰ ਲਗਾਉਂਗੀ ਮੈਂ। ਦੇਖੋ, ਤੁਹਾਡੇ ਸਾਹਮਣੇ ਮੈਂਨੇ ਸਾਰਨੀ ਸਾਫ਼-ਸਾਫ਼ ਬਣਾਈ ਹੋਈ ਹੈ। ਇਹਦੇ ਅਕੋਰਡਿੰਗ ਤੁਸੀਂ ਆਪਦਾ ਜਿਹੜਾ ਵੀ ਕੁਐਸਚਨ ਹੋਊਗਾ ਨਾ, ਇਹਦੇ ਵਿੱਚੋਂ ਹੀ ਸੋਲਵ ਹੋਊਗਾ ਉਹ। ਬੀ ਟੀਮ ਦਾ ਇੱਕ ਨੰਬਰ ਆਇਆ ਨਾ? ਬੀ ਟੀਮ ਦਾ ਇੱਕ ਨੰਬਰ। ਹਾਂਜੀ, ਨੈਕਸਟ ਪ੍ਰਸ਼ਨ ਆਪਣਾ, ਕੇਲੇ ਦਾ ਰੇਟ ਲਿਖਿਆ ਹੈ ਬਲੈਕ ਇੱਥੇ।
6, 2, 6, 2।
ਦੇਖ ਲਓ। ਹਾਂ, ਇੱਕ ਕੇਲੇ ਦਾ ਰੇਟ 2 ਰੁਪਏ ਹੈ, 12 ਕੇਲਿਆਂ ਦਾ ਰੇਟ ਦੱਸੋ। ਬੂਟਾ ਸਿੰਘ।
22 ਜੀ। ਮੈਡਮ ਜੀ, ਮੈਡਮ ਜੀ।
ਹਾਂਜੀ।
6 ਜੀ।
12 ਕੇਲਿਆਂ ਦਾ।
ਮੈਡਮ ਜੀ, ਮੈਡਮ ਜੀ।
ਸਹਿਜ।
ਮੈਡਮ ਜੀ।
ਆਕਾਸ਼, ਆਕਾਸ਼, ਵੈਰੀ ਗੁੱਡ। ਕਿੰਨਾ ਆਨਸਰ ਹੈ ਇਹਦਾ? 24। ਤੁਹਾਡਾ 22 ਕਿਵੇਂ ਆ ਗਿਆ? 22 ਕਿਵੇਂ ਆ ਗਿਆ? 12 ਦੂਣਾ 24। ਇੱਕ ਕੇਲੇ ਦਾ ਰੇਟ 2 ਰੁਪਏ ਹੈ, 12 ਕੇਲਿਆਂ ਦਾ 24 ਹੋ ਜਾਊਗਾ। 12 ਦਾ ਦੁੱਗਣਾ 24 ਹੁੰਦਾ ਹੈ, ਤਾਂ 12 ਗੁਣਾ 2 ਹੋ ਜਾਂਦਾ 24। ਹਾਂਜੀ, ਫੇਰ ਕਿਹਦਾ ਨੰਬਰ ਆਇਆ ਹੈ? ਟੀਮ
ਬੀਰਾ।
ਹਾਂ, ਟੀਮ ਬੀ ਦਾ। ਹਾਂਜੀ, ਤੁਸੀਂ ਟੀਮ ਬੀ ਦਾ।
ਜ਼ੀਰੋ ਲਾ ਦੋ ਜੀ। ਮੈਮ, ਨਹੀਂ ਦੋ ਤਾਂ ਥੋੜੀ ਇਹ ਹੈ ਕਿ ਸਾਡੀ ਬੀ ਆ।
ਹਾਂਜੀ, ਨੈਕਸਟ ਪ੍ਰਸ਼ਨ ਹੈ ਤੁਹਾਡਾ ਕਿ ਇੱਕ ਸੇਬ ਦਾ ਰੇਟ ਦੱਸਿਆ ਹੋਇਆ ਉਹਨਾਂ ਨੇ।
6।
ਦੇਖ ਲਓ ਕਿੰਨਾ ਰੇਟ ਦੱਸਿਆ ਹੈ।
6।
ਸਿੱਧੇ ਬੈਠੋ। ਇੱਕ ਸੇਬ ਦਾ ਰੇਟ ਉਹਨਾਂ ਨੇ 6 ਰੁਪਏ ਦੱਸਿਆ ਹੋਇਆ ਹੈ, ਠੀਕ ਹੈ? ਅਗਰ ਸੇਬ ਲੈਣੇ ਨੇ ਆਪਾਂ ਨੇ 10, ਤਾਂ ਕਿੰਨੇ ਦੇ ਹੋਣਗੇ?
ਮੈਂ ਵੀ, ਮੈਂ ਵੀ, ਮੈਂ ਵੀ,
ਹਰਜੋਤ।
ਜੀ।
ਹਾਂਜੀ।
ਮੈਂ ਵੀ।
ਫਿਰ ਤੈਨੇ ਆਪਦਾ ਹੱਥ ਨਹੀਂ ਖੜਾ ਕਰਨਾ ਹੁੰਦਾ। ਤੂੰ ਉਹਦੇ ਕੰਨ 'ਚ ਕੀ ਬੋਲ ਰਿਹਾ ਸੀ? ਦੱਸੀ ਸਹਿਜ, ਕਿੰਨਾ ਇਹਦਾ ਆਨਸਰ?
ਮੈਮ।
ਹੱਥ ਉਹਨਾਂ ਨੇ ਵੀ ਖੜਾ ਕਰਿਆ ਸੀਗਾ। ਇਹਦੇ ਮੈਂ ਦੇਖਣਾ ਨਾ ਵੀ ਮੈਂ ਕਿਹਨੂੰ ਖੜਾ ਕਰਨਾ ਬੇਟਾ।
ਐਂਡ ਤੇ ਖੜਾ ਕੀਤਾ ਸੀ ਜੀ।
ਨਹੀਂ, ਪਹਿਲਾਂ ਹੀ ਖੜਾ ਕਰਿਆ ਸੀ।
ਪਹਿਲਾਂ ਕੀਤਾ।
ਫਿਰ ਬੇਟਾ, ਜਿਨ੍ਹਾਂ ਨੂੰ ਨਹੀਂ ਆ ਰਿਹਾ ਉਹਨਾਂ ਤੋਂ ਵੀ ਤਾਂ ਪੁੱਛਣਾ ਹੈ।
ਬਈ ਤਾਂ ਵੀ ਸਾਡਾ ਲਾਓ ਜੀ, 60 ਆਈ ਸਾਡਾ ਵੀ।
ਨਹੀਂ ਨਹੀਂ, ਤੁਹਾਡਾ 60 ਕਿਉਂ? ਮੇਰੀ ਗੱਲ ਸੁਣੋ। ਹਾਂ।
ਸਾਡੇ 190 ਆ ਤੇ ਸੋਨੇ ਬੋਲਤਾ।
ਹਾਂ।
ਪਹਿਲਾਂ ਸਾਡੇ 1 ਲਾ ਲਿਆ, ਸਾਡੇ ਦੋ ਤੋੜੀ।
ਹਾਂ।
ਪਸੰਦ ਵੀ ਕਰਿਆ ਸੀ।
ਚਲੋ ਇੱਕ ਉੱਥੇ ਲਗਾਓ ਤੁਸੀਂ ਆਪਦੀ ਟੀਮ ਦਾ ਇੱਕ ਨੰਬਰ ਲਗਾ, ਜਲਦੀ ਸੀਟ ਤੇ ਬੈਠੋ। ਹਾਂਜੀ, ਹਾਂ, ਠੀਕ ਹੈ, ਠੀਕ ਹੈ, ਸਹੀ ਹੈ। ਫਿਰ ਤੁਸੀਂ ਧਿਆਨ ਰੱਖਿਆ ਕਰੋ, ਜਲਦੀ ਸਵਾਲ ਦਾ ਆਨਸਰ ਜਲਦੀ ਕੱਢਿਆ ਕਰੋ। ਹਾਂਜੀ, ਖਾਣੇ ਦੀ ਇੱਕ ਪਲੇਟ 90 ਰੁਪਏ ਦੀ ਹੈ। ਖਾਣੇ ਦੀ ਇੱਕ ਪਲੇਟ 90 ਰੁਪਏ ਦੀ ਹੈ। 8 ਪਲੇਟਾਂ ਜੇ ਲੈਣੀਆਂ ਨੇ ਤਾਂ ਕਿੰਨੇ ਦੀਆਂ ਆਣਗੀਆਂ? ਖਾਣੇ ਦੀਆਂ ਇੱਕ ਪਲੇਟ 90 ਰੁਪਏ ਦੀ ਹੈ। ਬੇਟਾ, ਹੈਂਡਸ ਅਪ ਕਰਨ ਨੂੰ ਕਿਹਾ ਮੈਡਮ ਜੀ, ਤਾਂ ਬੋਲਣ ਦੀ ਲੋੜ ਹੀ ਨਹੀਂ। ਇੱਕ ਤਾਂ ਹਰਜੋਤ, ਤੁਸੀਂ ਇਹਨੂੰ ਨਹੀਂ ਦੱਸਣਾ ਹੈਗਾ, ਅਰਸ਼ ਨੂੰ। ਹਾਂ, ਆਕਾਸ਼, ਆਕਾਸ਼, ਕਿੰਨੇ ਦੀ ਹੈ?
720।
720 ਦੀ ਹੈ।
ਨਹੀਂ ਕਰਨੇ ਕੀਤਾ ਸੀ ਜੀ।
ਅੱਛਾ, ਤੁਹਾਡੇ ਤੋਂ ਪੁੱਛੂੰਗੀ ਨੈਕਸਟ। ਹਾਂਜੀ,
ਐ ਨਹੀਂ, ਐ ਨਹੀਂ।
ਕਿੰਨਾ?
810।
ਆ ਦੇਖ ਲਓ, ਇਹਨੇ ਗਲਤ ਦੱਸਤਾ। ਚੱਲ ਇੱਥੇ ਲਗਾ, ਇਹਨਾਂ ਦਾ ਇੱਕ ਨੰਬਰ ਲਗਾ ਦੇ, ਤੁਹਾਡਾ ਜ਼ੀਰੋ ਲਗਾ। ਹਾਂ ਹਾਂਜੀ, ਨੈਕਸਟ ਕੋਈ ਕੁਐਸਚਨ ਹੈ ਤੁਹਾਡਾ। ਸੋਹਣਾ ਸੋਹਣਾ ਨੰਬਰ ਲਿਖਿਆ ਕਰ।
ਕਰੋ ਜੀ।
ਤੁਹਾਡੇ ਤੋਂ ਵੀ ਪੁੱਛੂੰਗੀ। ਅੱਛਾ, ਦੇਖ ਲਓ, ਆਹ ਪੈਨ ਦੇਖ ਲਓ ਕਿੰਨੇ ਦੇ ਨੇ, ਕਿੰਨੇ ਕਿੰਨੇ ਦੇ ਨੇ?
ਵੀਰੇ ਵੀਰੇ।
ਹਾਂ, ਪੈਨ 20 ਰੁਪਏ ਦੇ ਨੇ। ਇੱਕ ਪੈਨ 20 ਰੁਪਏ ਦਾ ਹੈ। ਇੱਕ ਪੈਕਟ ਦੇ ਵਿੱਚ 10 ਪੈਨ ਨੇ, ਕਿੰਨੇ ਦੇ ਹੋਏ?
ਮੈਡਮ ਜੀ, ਮੈਨੂੰ ਜੀ।
ਪੈਕਟ ਦੇ ਵਿੱਚ 10 ਪੈਨ ਨੇ, ਇੱਕ ਪੈਨ 20 ਦਾ ਹੈ, ਕਿੰਨੇ ਦੇ ਹੋਏ?
ਮੈਡਮ ਜੀ, ਮੈਡਮ ਜੀ, ਸਾਡੇ ਹੱਥ ਤੇ 40 ਜੀ। ਗਲਤ ਆ ਜੀ, ਗਲਤ ਆ ਜੀ। ਮੈਡਮ ਜੀ, ਅਸੀਂ 10 ਜੀ, 60। ਗਲਤ ਆ ਜੀ। ਮੈਡਮ ਜੀ, ਸਾਨੂੰ 10 ਜੀ।
ਇੱਕ ਪੈਨ 20 ਦਾ, 10 ਪੈਨ 30 ਦੇ।
ਮੈਡਮ ਜੀ, 30 ਜੀ, 30।
ਹਾਂਜੀ ਬੂਟਾ।
200 ਜੀ।
ਹਾਂ, 10 ਪੈਨ 200 ਦੇ ਹੋਣਗੇ। 10 ਪੈਨ ਕਿੰਨੇ ਦੇ ਹੋਣਗੇ?
200 ਦੇ।
ਬੂਟਾ, ਸਿੱਧਾ ਬੈਠ ਜਾ। ਹਾਂਜੀ, 10 ਪੈਨ 200 ਦੇ। ਜਦੋਂ ਇੱਕ ਪੈਨ 20 ਦਾ ਹੋਇਆ ਹੈ, ਤਾਂ 10 ਪੈਨ 20 ਗੁਣਾ 10, ਉਹ ਵੀ ਸ਼ਾਇਦ ਵੀ 200 ਦੇ ਹੋਣਗੇ। ਕਿੰਨੇ ਦੇ ਹੋਣਗੇ? ਆਕਾਸ਼ ਔਰ ਹਨੀ, ਤੁਸੀਂ ਸੋਲਵ ਕਿਉਂ ਨਹੀਂ ਕਰ ਰਹੇ ਸਮ?
ਚਲੋ ਇਹ 10 ਨਿਕਲਿਆ।
ਕਿਉਂ? ਦੇਖਾ ਕੀ ਕਰਿਆ ਸੀ, ਨੋਟਬੁੱਕ ਦਿਖਾ, ਦਿਖਾ ਦੇ। 20 ਨੂੰ 10 ਨਾਲ ਜੋੜਿਆ ਤੈਨੇ, ਗੁਣਾ ਨਹੀਂ ਕਰੀ।
ਮੈਡਮ, ਸਾਡਾ ਲਾ ਕੇ ਆਇਓ ਜੀ।
ਜੋੜਨਾ ਥੋੜੀ ਸੀ।
ਸਾਡਾ ਕਰਕੇ ਆਓ ਜੀ। ਮੈਡਮ, ਸਾਡਾ ਲਾ ਕੇ ਆਓ ਜੀ।
ਚੱਲ ਜਾ, ਲਗਾ ਕੇ ਆ।
ਤੁਹਾਡੇ ਵਾਲੇ ਦੋ ਹੋਣੇ ਤੇ ਸਾਡੇ ਪੰਜ।
ਉਹ ਲਗਾ ਦੂੰਗਾ। ਹਾਂ, ਚੱਲ ਲਗਾ ਦੇ, ਫਟਾਫਟ ਲਗਾ।
ਤਿੰਨ ਵਾਲੇ ਬਣਾ ਕੇ।
ਹਾਂਜੀ, ਅਗਲਾ ਕੁਐਸਚਨ ਦੇਖੋ। ਕੋਲਗੇਟ 22 ਰੁਪਏ ਦੀ ਹੈ।
ਹਾਂਜੀ।
ਕਿੰਨੇ ਦੀ ਹੈ ਕੋਲਗੇਟ?
22 ਰੁਪਏ।
ਹਾਂ।
ਬੋਲੋ ਜੀ ਛੇਤੀ।
ਤਾਂ ਇੱਕ ਕੋਲਗੇਟ ਦਾ ਆਪਾਂ ਡੱਬਾ ਲਿਆ, ਉਹ ਡੱਬੇ ਦੇ ਵਿੱਚ, ਮੇਰੀ ਗੱਲ ਸੁਣੋ, 70 ਕੋਲਗੇਟਾਂ ਨੇ। ਕਿੰਨੀਆਂ ਨੇ? ਇੱਕ ਕੋਲਗੇਟ 22 ਦੀ ਹੈ। ਇੱਕ ਬਾਕਸ ਹੈ, ਡੱਬਾ, ਜਿਹਦੇ ਵਿੱਚ 70 ਕੋਲਗੇਟਾਂ ਨੇ। ਹੁਣ ਤੁਸੀਂ ਦੱਸੋ, ਉਹ 70 ਕੋਲਗੇਟਾਂ ਤਾਂ ਫਿਰ ਉਹ ਡੱਬੇ ਦਾ ਮੁੱਲ ਕਿੰਨੇ ਦਾ ਹੋਇਆ? ਮਤਲਬ ਡੱਬਾ ਕਿੰਨੇ ਦਾ ਉਹ? ਕਰੋ ਸੋਲਵ, ਜਿਸ ਨੂੰ ਵੀ ਆਂਦਾ। ਆਂਟੀ, ਦੱਸਿਓ ਨਾ ਕਿਸੇ ਨੂੰ ਵੀ।
ਮੈਡਮ ਜੀ।
ਦੇਖ ਲਓ, ਆਪਦਾ ਆਨਸਰ ਸਹੀ ਨਿਕਲਿਆ ਤੁਹਾਡਾ ਜੇ, ਕਿਉਂਕਿ ਜਿਹੜਾ ਤੁਸੀਂ ਆਨਸਰ ਇੱਕ ਵਾਰ ਦੱਸਤਾ, ਫਿਰ ਉਹ ਉਹੀ ਮੰਨਿਆ ਜਾਊਗਾ ਤੁਹਾਡਾ। ਦੱਸਣਾ ਨਹੀਂ ਕੋਈ ਨਾ, ਕੱਢਣ ਦੋ, ਸੋਲਵ ਕਰਨ ਦੋ, ਸਭ ਨੂੰ ਸੋਲਵ ਕਰਨ ਦੋ।
ਸਾਨੂੰ ਪਤਾ ਹੀ।
ਦੇਖਾ ਆਕਾਸ਼, ਦਿਖਾਈ ਤੇਰਾ ਕਿੱਥੇ ਕੱਢਿਆ ਤੈਨੇ? ਇਹ ਵਾਲਾ ਕੱਢਿਆ, ਗਲਤ ਹੈ ਇਹ।
ਮਣੀ ਮੈਨੂੰ ਆਈ ਮੈਂ ਹੱਥ ਸਾਨੇ ਖੜਾ ਕਰਿਆ।
ਆ ਉੱਪਰ 220 ਕਿਉਂ ਲਗਾਇਆ ਹੈ? ਹਾਂਜੀ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਸਾਨੇ ਹੱਥ ਖੜਾ ਕਰਿਆ ਜੀ।
ਹਾਂਜੀ, ਕਿੰਨਾ?
14,440।
14,440। ਗਲਤ ਆਨਸਰ ਹੈ ਤੁਹਾਡਾ।
ਮੈਡਮ ਜੀ,
ਕਿੰਨਾ?
84।
ਇੱਕ ਕੋਲਗੇਟ 22 ਰੁਪਏ ਦੀ ਹੈ ਤਾਂ 70 70 ਹੀ ਦੱਸਿਆ ਸੀ?
ਹਾਂਜੀ।
70 22 ਰੁਪਏ ਦੀਆਂ ਆਉਣਗੀਆਂ?
ਸਾਨੂੰ ਜੀ 84 ਦੀ ਹੋਣੀ ਹੈ।
84 ਦੀਆਂ ਆਉਣਗੀਆਂ?
ਬੜੀ 84 ਦਾ ਆਖਿਆ ਜੀ ਅਸੀਂ ਨੇ। ਬਸ 84 ਆਖਿਆ। ਮੈਡਮ ਜੀ, ਮੈਡਮ ਜੀ, 860।
ਤਾਂ 84 ਦੀਆਂ ਥੋੜੀ ਹੋਣਗੀਆਂ। ਗਲਤ।
ਮੈਂ 92।
ਗੁਰਨੂਰ। ਹਾਂਜੀ।
1540।
Very good. ਕਿੰਨੇ ਦੀਆਂ ਹੋਣਗੀਆਂ?
92। ਸਾਡਾ ਵੀ
ਪਤਾ ਹੈ ਹੁਣ? ਹਨੀ, ਹਨੀ, ਐ ਦੱਸ ਵੀ ਤੈਨੇ ਕੀ ਕਰਿਆ, ਦੱਸੋ।
ਗੁਣਾ ਹੀ ਗੁਣਾ ਕੀਤਾ ਜੀ।
ਹਾਂ, ਕਿਹਨੂੰ ਕਿਸ ਦੇ ਨਾਲ ਕਰੀ, ਇਹਨੂੰ ਦੱਸੋ। ਇਹਨਾਂ ਨੂੰ ਆਂਦਾ ਨਹੀਂ, ਇਹਨਾਂ ਨੂੰ ਦੱਸੋ। ਹਾਂ।
ਓਏ
ਹਾਂ।
220 ਨੂੰ ਹੀ 7 ਨਾਲ ਕਰਤਾ।
220 ਨੂੰ ਕਿਉਂ ਕਰਿਆ? ਬੋਲਿਆ ਤਾਂ ਮੈंने 22 22 ਸੀ।
220 ਨੂੰ 7।
ਕਿਉਂ 220 ਨੂੰ ਕਿਉਂ ਕਰਿਆ? ਕਰਨਾ 22 ਨੂੰ ਸੀ।
ਮੈਡਮ ਯਾਰ ਦੋ ਥੱਲੇ ਹੀ ਆ ਰਹੇ ਸੀ, ਮੈਨੂੰ ਹਿਸਾਬ ਨਹੀਂ ਆਇਆ ਜੀ, ਮੈंने ਇੱਕ ਉੱਪਰ ਪਾਤਾ, ਬਸ ਆਨਸਰ ਕਰਤਾ।
ਪਰ ਐਵੇਂ ਕਰਨਾ ਨਹੀਂ, ਤੇਰਾ ਆਨਸਰ ਠੀਕ ਹੈ, ਆਨਸਰ ਠੀਕ ਹੈ। ਇਹ ਨਹੀਂ ਹੈਗਾ ਵੀ ਮੈਨੂੰ ਹਿਸਾਬ ਨਹੀਂ ਆ ਰਿਹਾ ਸੀ ਤਾਂ ਮੈंने ਇੱਕ ਉੱਪਰ ਲਗਾਤਾ ਮੈਡਮ, ਇਹ ਨਹੀਂ। ਉਹ ਨੀਚੇ ਨਾ 20 ਹੈ ਨਾ, ਤਾਂ 20 ਨੂੰ 70 ਨਾਲ ਗੁਣਾ ਹੋਊਗੀ। ਇਹ ਨਹੀਂ ਹੈਗਾ 220 ਨੂੰ 7 ਨਾਲ ਗੁਣਾ ਕਰਤੀ ਤੈਨੇ। ਤੂੰ ਐ ਕਰ ਸਕਦਾ ਸੀ ਕਿ 22 ਨੂੰ 7 ਨਾਲ ਗੁਣਾ ਕਰ ਸਕਦਾ ਸੀ, 154 ਆ ਜਾਂਦਾ ਨਾ।
70 ਨਾਲ।
22 ਨੂੰ 7 ਨਾਲ ਕਰਕੇ 154 ਆ ਜਾਂਦਾ, 54 ਦੇ ਪਿੱਛੇ ਇੱਕ 0 ਤੂੰ ਐਡ ਕਰ ਸਕਦਾ ਸੀਗਾ। ਇਹ ਨਹੀਂ ਹੈਗਾ ਵੀ 70 ਹੈ ਤਾਂ ਤੂੰ 70 ਦਾ 0 ਜਿਹੜਾ 2 22 ਦੇ ਨਾਲ ਲਗਾਤਾ ਸਿੱਧਾ। ਜੇ ਮੈਂ 70 ਦੀ ਥਾਂ 75 ਬੋਲਦੀ, 5 ਉੱਪਰ ਲਗਾ ਦਿੰਦਾ ਫਿਰ 22 ਦੇ ਨਾਲ।
ਬੜੇ 20 22 ਨਹੀਂ, 20 ਨਾਲ 70 ਨਾਲ ਗੁਣਾ ਤਾਂ ਕਰੀ ਸੀ।
22 ਨੂੰ ਕਿਹਦੇ ਨਾਲ ਗੁਣਾ ਕਰੀ ਸੀ?
70 ਨਾਲ ਜੀ।
ਫਿਰ ਕਿੰਨਾ ਆਇਆ ਸੀ?
ਇੱਕ ਆ ਜੀ 14,140।
ਨਹੀਂ, ਕਿੱਥੇ ਆ ਰਿਹਾ? ਗਲਤ ਕਰੀਏ ਤੈਨੇ ਗੁਣਾ।
ਉਹ ਜੋੜ ਕਰਨਾ ਸੀ, ਜੋੜ ਤਾਂ ਸਭ ਜੋੜ ਕਿਤੇ ਗੁਣਾ ਕਰਨਾ ਸੀ।
ਦੇਖਾ ਕਿੱਥੇ ਕਰੀਏ। ਆ ਗੁਣਾ ਦੇ ਵਿੱਚ ਜ਼ੀਰੋ ਕਿੱਥੇ ਲਿਖਿਆ? ਆ ਸਾਤਾ ਕਾਹਦਾ ਹੈ?
ਇਹ ਸੱਤੀ ਲੈ ਜੀ। ਜੋੜ ਕਰਨਾ ਸੀ।
ਓਕੇ।
ਓਏ
14 ਹਾਸਲ ਆਈ 1। ਆ ਉਰੇ ਕੀ ਕਰਿਆ ਤੈਨੇ?
ਹਾਈ।
7 ਦੂਣੀ 14 ਤੇ ਚੌਕਾ ਹਾਸਲ ਆਈ 1। ਆ ਕੀ ਕਰਤਾ ਫਿਰ?
ਹਾਂਜੀ, ਗਲਤ ਕਰਤੀ।
ਗਲਤ ਕਰਤਾ ਨਾ ਫੇਰ।
ਉਰੇ ਹੋ ਗਈ ਸਾਡਾ ਲਾਓ ਜੀ ਇੱਧਰ ਆਉਣਾ ਸੀ।
ਹਾਂਜੀ, ਹਨੀ ਹੋਰਾਂ ਦਾ ਲਗਾ ਦਿਓ ਤੁਸੀਂ 1 ਨੰਬਰ ਤੇ ਗੁਰਨੂਰ ਹੋਰਾਂ ਦਾ ਲਗਾ ਦਿਓ ਤੁਸੀਂ 0 ਨੰਬਰ। ਹਾਂਜੀ, ਨੈਕਸਟ ਕੁਐਸਚਨ ਦੇਖੋ ਤੁਸੀਂ, ਅੰਗੂਰ ਦਾ ਰੇਟ। ਅੰਗੂਰ ਦਾ ਰੇਟ ਇਹ ਕਿਵੇਂ ਹੈ? ਨਹੀਂ, ਪਹਿਲਾਂ ਮੈਨੂੰ ਇਹ ਦੱਸੋ, ਉਹਨੇ 65 ਰੁਪਏ ਲਿਖਿਆ ਮੈंने ਅੰਗੂਰ ਦਾ ਰੇਟ। ਇਹ ਕੀ ਹਿਸਾਬ ਹੈ 65 ਦਾ ਅੰਗੂਰ ਦਾ ਮਤਲਬ
ਇੱਕ ਇੱਕ ਹੀ ਇੱਕ ਹੀ ਦਸ ਨਹੀਂ।
ਹੈ? ਵੀ ਅੰਗੂਰ ਦਰਜਨ ਚ ਮਿਲਦੀ ਹੈ?
ਕਿਲੋ ਦੇ ਹਿਸਾਬ ਨਾਲ।
ਉਹਨਾਂ ਤੋਂ ਪੁੱਛਣਾ ਸੀ। ਹਾਂ, ਦੱਸੋ, ਇੱਕ ਅੰਗੂਰ ਦਾ ਰੇਟ ਦੱਸਿਆ ਮੈਨੇ?
ਨਹੀਂ।
ਇਹ ਦਰਜਨ ਅੰਗੂਰ ਕਦੇ ਵੀ ਦਰਜਨ 'ਚ ਨਹੀਂ ਹੁੰਦੇ ਹੈਗੇ।
ਇੱਕ ਅੰਗੂਰ ਤਾਂ ਹੀ ਹੁੰਦਾ ਨਹੀਂ, ਕਿਲੋ ਚ ਹੁੰਦੇ ਆ ਜੀ।
ਹਾਂ, ਇਹ ਕਿਲੋ ਦਾ ਰੇਟ ਹੈ। ਕਾਹਦਾ ਰੇਟ ਹੈ?
ਕਿਲੋ ਦਾ।
ਹਾਂ, ਇਹ ਕਿਲੋ ਦਾ ਰੇਟ ਦੱਸਿਆ ਹੋਇਆ ਮੈਨੇ। ਅੱਛਾ, 1 ਕਿਲੋ 65 ਰੁਪਏ ਦੇ ਨੇ ਤਾਂ 5 ਕਿਲੋ ਕਿੰਨੇ ਦੇ ਹੋਣਗੇ? ਦੱਸੋ ਜਲਦੀ, ਕੱਢੋ ਆਪਦਾ ਹਿਸਾਬ। 1 ਕਿਲੋ ਇੰਨੇ ਰੁਪਏ ਦੇ ਨੇ, 65, 5 ਕਿਲੋ ਦਾ ਰੇਟ ਦੱਸੋ ਮੈਨੂੰ ਜਲਦੀ, ਕੱਢੋ। ਗੁਣਾ ਕਰਨ 'ਚ ਗਲਤੀ ਨਾ ਕਰਿਆ ਕਰੋ ਪੁੱਤਰ।
ਮੈਡਮ
ਜੇ ਸਹੀ ਆਨਸਰ ਕੱਢ ਲੈਂਦੇ ਹੋ ਤਾਂ ਦੱਸਣ ਦੇ ਵਿੱਚ ਗਲਤੀ ਕਰ ਦਿੰਦੇ ਹੋ।
ਮੈਡਮ 325। ਮੈਂ ਨਹੀਂ, ਅਸੀਂ ਦੱਸ 325।
ਤੇਰਾ ਕਿੰਨਾ ਆਇਆ?
325, 325। ਮੈਡਮ ਜੀ, 325।
325 ਆਇਆ।
ਹਾਂਜੀ।
ਗੁਰਨੂਰ, ਤੇਰਾ ਦਿਖਾਈ, ਕਿੱਥੇ ਸੋਲਵ ਕਰਿਆ ਤੈਨੇ? ਐ ਹੀ ਨਹੀਂ ਕੱਢਿਆ ਤੈਨੇ, ਸੁਣ ਕੇ ਆਨਸਰ ਦੱਸਿਆ।
ਦੇਖਿਆ ਨਹੀਂ ਜੀ।
ਨਹੀਂ ਨਹੀਂ ਨਹੀਂ,
ਸਾਡਾ ਸਹੀ ਆ।
ਪੱਕੀ ਗੱਲ ਹੈ?
ਜੀ, ਦੇਖਿਆ ਨਹੀਂ।
ਹਾਂਜੀ, 325 ਕਿੰਨਾ ਆਇਆ?
325।
ਕਿੰਨੇ ਦਾ ਰੇਟ ਪੁੱਛਿਆ ਸੀ ਮੈंने? 5 ਦਾ।
ਹਾਂਜੀ।
ਹੁਣ ਇਹ ਦੱਸੋ, 5 ਦਾ ਰੇਟ ਦੱਸਤਾ, ਜੇ ਅੱਧਾ ਕਿਲੋ ਅੰਗੂਰ ਲੈਣੇ ਨੇ ਫੇਰ ਕਿੰਨੇ ਦੇ ਹੋਏ?
ਅੱਧਾ ਹੀ।
ਹਾਂ, ਆ ਪਹਿਲਾਂ ਇਹ ਦੱਸ, ਇੱਧਰ ਉਹ ਕਰ, ਆ ਨੰਬਰ ਲਗਾ ਲੈ ਆਪਣੇ ਤੇ ਇਹਨਾਂ ਦੇ ਜ਼ੀਰੋ ਲਗਾ। ਸਾਫ਼ ਸਾਫ਼ ਲਗਾਇਆ ਕਰੋ ਨਾ ਨੰਬਰ।
ਮੈਂ ਉਹ ਇੱਕ ਇੱਕ ਪਰੇ ਹੋਈ।
ਉਰੇ ਇੱਕ ਨੰਬਰ ਸਹੀ ਪਾ।
ਖੜੇ ਹਾਂ, 60।
ਆਪਦਾ ਆਪਦਾ ਕੱਢੋ, ਦੱਸਣਾ ਨਹੀਂ ਹੈਗਾ ਆਂਟੀ, ਦੱਸਣਾ ਨਹੀਂ ਕਿਸੇ ਨੂੰ।
ਕੀ ਮੈਂ ਬੋਲੇ ਦੁਬਾਰੇ?
ਹਾਂਜੀ, ਅੰਗੂਰ ਦਾ ਰੇਟ 65 ਰੁਪਏ ਹੈ, ਅੱਧਾ ਕਿਲੋ ਅੰਗੂਰ ਲੈਣੇ ਨੇ।
ਮੈਡਮ ਜੀ, ਉਹ ਦੇਖੋ ਜੀ, ਆਂਟੀ ਦੱਸ ਰਹੀ ਹੈ ਜੀ।
ਆਂਟੀ ਜੀ, ਦੱਸੋ ਨਾ ਬੱਚਿਆਂ ਨੂੰ। ਹਾਂਜੀ, 1 ਕਿਲੋ ਰੇਟ ਦਾ, 1 ਕਿਲੋ ਅੰਗੂਰ ਦਾ ਮੁੱਲ 65 ਰੁਪਏ ਹੈ, ਅੱਧਾ ਕਿਲੋ।
ਮੈਡਮ ਜੀ, ਉਹ ਦੱਸ ਰਹੀ ਜੀ।
ਨਹੀਂ ਨਹੀਂ, ਦੱਸਿਆ ਨਹੀਂ, ਦੱਸਿਆ ਤੇ ਨਹੀਂ?
ਹਾਂਜੀ, ਦੱਸਿਆ ਜੀ।
ਅੱਛਾ, ਕਿੰਨੇ ਦੇ ਹੋਏ?
19.5।
ਗਲਤ। ਆਂਟੀ ਵੀ ਗਲਤ ਦੱਸ ਗਈ ਇਹਨੂੰ।
ਹਾਂਜੀ ਜੀ।
ਅੱਛਾ ਸਹਿਜ, ਤੁਸੀਂ ਦੱਸੋ।
ਮੈਡਮ ਜੀ, ਮੈਡਮ ਜੀ, Madam, madam.
ਕਿੰਨੇ ਦੇ? ਗਲਤ। ਇੱਕ ਮਿੰਟ, ਹੋਰਾਂ ਨੂੰ ਪੁੱਛ ਲਓ, ਹਿਸਾਬ ਸਹੀ ਕੱਢ ਲਓ, ਕਿਉਂਕਿ ਜਿਹਨੂੰ ਗਲਤ ਦੱਸਤਾ ਉਹਦੀ ਬਾਰੀ ਚਲੀ ਗਈ ਉਹਦੀ ਟੀਮ ਦੀ। ਐਂ ਦੇਖ ਲਓ, ਇਹਨੇ ਵੀ ਗਲਤ ਦੱਸਿਆ, ਇਹਨੇ ਵੀ ਗਲਤ ਦੱਸਤਾ।
ਹਾਂਜੀ, ਸਹੀ ਹੈ।
ਹੁਣ ਫੇਰ ਤੁਹਾਡੀ ਟੀਮ ਦੀ ਬਾਰੀ ਆਊਗੀ। ਪਹਿਲਾਂ ਇੱਕ ਵਾਰ
ਮੈਡਮ ਜੀ, ਮੈਡਮ ਜੀ, ਸਾਨੂੰ ਪਤਾ ਹੀ। ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ,
ਪਹਿਲ ਤੁਸੀਂ ਕੁਝ ਨਹੀਂ ਕਰੋਗੇ, ਬਸ ਦੇਖੀ ਜਾਓਗੀਆਂ ਗੱਲਾਂ।
ਮੈਡਮ ਜੀ, ਸਾਨੂੰ ਪਤਾ ਜੀ। ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ,
ਕਰੋ ਸੋਲਵ। ਇਹਦਾ ਅੱਧ ਬੇਟਾ, 65 ਦਾ ਅੱਧ ਹੀ ਤਾਂ ਕੱਢਣਾ ਹੈ, ਅੱਧੇ ਅੰਗੂਰ ਤਾਂ ਰੇ 65 ਦਾ ਵੀ ਅੱਧ।
ਮੈਡਮ ਜੀ, ਪੁੱਛਿਆ ਜੀ ਸਾਨੂੰ ਜੀ।
ਹਾਂਜੀ ਅਸ਼ਮਨ, ਤੁਸੀਂ ਦੱਸੋ।
ਮੈਡਮ ਜੀ, ਅੱਛਾ ਜੀ, ਮੈਡਮ ਜੀ, ਹੁਣ ਸਾਨੂੰ ਪੁੱਛੋ ਜੀ।
ਆਕਾਸ਼।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਸਾਡੀ ਵਾਰੀ ਜੀ।
61।
ਮੈਡਮ ਜੀ, ਸਾਡੀ ਵਾਰੀ।
ਹਾਂਜੀ,
ਮੈਡਮ ਗਲਤ ਹੈ। ਮੈਡਮ 700 ਪੁੱਛੋ ਜੀ।
ਮੇਰੀ ਗੱਲ ਸੁਣੋ, ਮੈਂਨੇ ਕਿੰਨੇ ਦਾ ਰੇਟ ਪੁੱਛਿਆ ਤੁਹਾਨੂੰ?
ਉਹ ਤਾਂ ਵੀ ਦੋ ਪੁੱਛਿਆ।
ਕਿੰਨੇ ਅੰਗੂਰਾਂ ਦਾ ਰੇਟ ਪੁੱਛਿਆ? ਅੱਧਾ ਕਿਲੋ ਦਾ।
ਮੈਡਮ ਜੀ, ਅਸੀਂ ਦੱਸਿਆ ਜੀ। ਮੈਡਮ ਜੀ, ਮੈਡਮ ਜੀ।
ਹਾਂਜੀ।
30। ਮੈਡਮ ਜੀ।
ਗਲਤ।
750 ਜੀ।
ਗਲਤ।
ਸੱਤ ਪੁੱਛੋ ਜੀ।
ਹਾਂਜੀ।
32.5 ਜੀ।
ਕਿੰਨੇ ਦਾ ਹੈ?
32.5।
ਹਾਂ, ਕਿੰਨੇ ਦਾ ਰੇਟ ਹੈ ਇਹ? ਬੱਚਿਓ, ਮੇਰੀ ਗੱਲ ਸੁਣੋ, 60 ਦਾ ਅੱਧ ਕਰਦੇ ਪਹਿਲਾਂ ਤੁਸੀਂ। ਲਵਪ੍ਰੀਤ, ਪਹਿਲਾਂ ਤੁਸੀਂ 60 ਦਾ ਅੱਧ ਕਰਦੇ, 30 ਬਣ ਗਿਆ ਨਾ? ਫਿਰ ਤੁਸੀਂ 5 ਦਾ ਅੱਧ ਕਰ ਲਓ। 5 ਦਾ ਅੱਧ ਕਿੰਨਾ ਹੁੰਦਾ ਹੈ?
5 ਦਾ ਜੀ।
ਕਿੰਨਾ ਹੁੰਦਾ ਹੈ?
4 ਦਾ ਅੱਧ ਕਰ ਲਿਆ ਜੀ, 32।
ਹਾਂ।
32.5 ਜੀ।
32.5। ਇਹ ਥੋੜਾ ਦਿਮਾਗ ਯੂਜ਼ ਕਰੋਗੇ ਨਾ, ਥੋੜਾ ਸੋਲਵ ਹੋਊਗਾ। ਤੁਹਾਡਾ ਆਨਸਰ ਆ ਰਿਹਾ 210, 731, 500, ਇੰਨਾ ਕਿਉਂ ਆ ਰਿਹਾ? ਮੈਂ ਤਾਂ ਅੱਧਾ ਪੁੱਛਿਆ ਹੈ।
ਨੰਬਰ ਲਾਓ ਜੀ।
ਹਾਂ।
ਨੰਬਰ ਨਹੀਂ ਲਾਓ ਜੀ। ਨਹੀਂ।
ਨੰਬਰ ਲੱਗੂਗਾ।
ਲੱਗੂ ਜੀ।
ਬੂਟੇ ਦੀ ਟੀਮ ਦਾ 1 ਨੰਬਰ, ਤੁਹਾਡਾ 0। ਤੁਸੀਂ ਅੰਗੂਰਾਂ ਦਾ ਅੱਧਾ ਕਰਿਆ ਤਾਂ ਰੇਟ ਦਾ ਵੀ ਅੱਧਾ ਕਰ ਲੈਂਦੇ ਨਾ। ਇਹਦਾ ਅੱਧ ਕਰਕੇ ਦੇਖਿਓ। ਮੇਰੀ ਗੱਲ ਸੁਣੋ, ਬੂਟੇ ਦਾ ਹੀ ਲੱਗੂਗਾ ਤਾਂ ਇੱਕ। ਸੁਣੋ, ਮੂੰਹ 'ਚ ਨਾ ਪੈਨ ਪਾ, ਬਾਹਰ ਕੱਢ, ਸਿੱਧਾ ਬੈਠ। ਬੇਟਾ, ਜਦੋਂ ਵੀ ਕਿਸੇ ਚੀਜ਼ ਦਾ ਅੱਧਾ ਕਰਨਾ ਹੈ, ਗੁਰਨੂਰ, ਸਹਿਜ ਕਾ ਸੁਣੋ, ਕਿਸੇ ਵੀ ਚੀਜ਼ ਦਾ ਅੱਧਾ ਕਰਨਾ ਤਾਂ ਉਹਨੂੰ 2 ਨਾਲ ਭਾਗ ਕਰ ਦਿਆ ਕਰੋ। 2 ਨਾਲ ਉਹਨੂੰ, ਜਦੋਂ 2 ਨਾਲ ਭਾਗ ਕਰੋਗੇ, ਤੁਹਾਡੀ ਉਹ ਚੀਜ਼ ਅੱਧੀ ਨਿਕਲੇਗੀ। 10 ਨੂੰ ਤੁਸੀਂ 2 ਨਾਲ ਭਾਗ ਕਰਦੇ ਹੋ ਤਾਂ 5 ਨਿਕਲ ਆਉਂਦਾ ਨਾ?
ਹਾਂਜੀ।
ਐਵੇਂ ਤੁਸੀਂ 65 ਨੂੰ ਵੀ 2 ਨਾਲ ਭਾਗ ਕਰਦੇ ਤਾਂ ਤੁਹਾਡਾ ਅੱਧਾ ਨਿਕਲ ਆਉਂਦਾ।
30।
ਠੀਕ ਹੈ, 2 ਨਾਲ ਭਾਗ ਕਰਦੇ। ਐਵੇਂ ਜਦੋਂ ਕਿਸੇ ਚੀਜ਼ ਦਾ ਦੁੱਗਣਾ ਪੁੱਛਿਆ ਤਾਂ ਉਹਨੂੰ 2 ਨਾਲ ਗੁਣਾ ਕਰ ਦਿਓ। ਆਕਾਸ਼, ਜਦੋਂ ਕਿਸੇ ਚੀਜ਼ ਦਾ ਦੁੱਗਣਾ ਪੁੱਛਿਆ ਤਾਂ 2 ਨਾਲ ਗੁਣਾ ਕਰ ਦਿਓ। ਜਦੋਂ ਕਿਸੇ ਚੀਜ਼ ਦਾ ਤਿੱਗਣਾ ਪੁੱਛਿਆ ਤਾਂ 3 ਨਾਲ ਗੁਣਾ ਕਰ ਦਿਓ।
ਮੈਡਮ, ਜੀ।
ਜਦੋਂ ਹੂੰ
5 ਦਾ ਆਉਂਦਾ ਨਹੀਂ।
ਕਿਵੇਂ?
ਇੱਕ ਜੀ, ਉਹਦੇ ਥੱਲੇ 4।
ਇਹ ਤੁਸੀਂ ਆਪਦਾ ਦਿਮਾਗ ਯੂਜ਼ ਕਰਨਾ ਸੀ ਨਾ।
ਇਹ ਕੀਤਾ ਜੀ।
ਹਾਂ, ਇਹ ਬੂਟੇ ਨੂੰ ਵੀ ਤਾਂ ਮੈंने ਦੱਸਿਆ ਨਹੀਂ ਇਹ ਕਿਵੇਂ ਆ ਗਿਆ। ਜੇ ਮੈਨੂੰ ਤੁਹਾਨੂੰ ਕਹਾ ਕਿ 2 ਦਾ ਅੱਧ 1 1 ਹੁੰਦਾ, ਇੱਕ ਹੁੰਦਾ ਨਾ 2 ਦਾ ਅੱਧ?
ਹਾਂਜੀ।
ਤਾਂ 3 ਰੁਪਏ ਦਾ ਅੱਧ ਕਿੰਨਾ ਹੁੰਦਾ?
ਮੈਡਮ ਜੀ, 2.1.5 ਜੀ।
ਹਾਂ, ਤਾਂ ਉਹ ਵੀ ਤਾਂ ਇਹਨੇ ਕੱਢਿਆ। 3 ਰੁਪਏ ਦਾ ਹਿਸਾਬ ਤਾਂ ਤੁਸੀਂ ਕੱਢ ਹੀ ਸਕਦੇ ਹੋ। ਕੱਢ ਸਕਦੇ ਹੋ ਕਿ ਨਹੀਂ?
1.5 ਦਾ ਜ਼ਿਆਦਾ।
ਯਾਦ ਹੋ ਗਿਆ ਨਾ? ਉਵੇਂ ਹੀ ਇਹਦਾ ਨਿਕਲ ਜੂ। ਪਹਿਲਾਂ ਤੁਸੀਂ 60 ਦਾ ਅੱਧ ਕੱਢ ਲੈਂਦੇ, ਫਿਰ 5 ਦਾ ਅੱਧ ਕੱਢ ਲੈਂਦੇ। ਹਾਂਜੀ, ਹੁਣ ਨੈਕਸਟ ਪ੍ਰਸ਼ਨ ਹੈ ਤੁਹਾਡਾ। ਨੈਕਸਟ ਪ੍ਰਸ਼ਨ ਹੈ ਤੁਹਾਡਾ, ਆਈਸਕ੍ਰੀਮ 25 ਰੁਪਏ ਦੀ ਹੈ। ਨੋਟ ਕਰੋ ਸਾਰੇ, ਆਈਸਕ੍ਰੀਮ 25 ਰੁਪਏ ਦੀ ਹੈ।
ਦੇਖ ਲਓ, ਹੁਣ ਆਪਣੀ ਕਲਾਸ ਦੇ ਵਿੱਚ ਜਿੰਨੇ ਬੱਚੇ ਬੈਠੇ ਨੇ, ਉਹਨਾਂ ਸਾਰੇ ਬੱਚਿਆਂ ਨੂੰ ਆਪਾਂ ਨੇ ਆਈਸਕ੍ਰੀਮ ਖਵਾਣੀ ਹੈ। ਆਈਸਕ੍ਰੀਮ ਉਹਨਾਂ ਸਾਰੇ ਬੱਚਿਆਂ ਨੂੰ ਖਵਾਣੀ ਹੈ। ਸੁਣ ਲਓ, ਮੈਂ ਨਾਲੇ ਕੁਐਸਚਨ ਪੂਰਾ ਵੀ ਨਹੀਂ ਬੋਲਿਆ। ਜਿੰਨੇ ਕਲਾਸ ਦੇ ਵਿੱਚ ਸਾਰੇ ਬੱਚੇ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਆਈਸਕ੍ਰੀਮ ਖਵਾਣੀ ਹੈ। ਤਾਂ ਮੁੰਡਿਆਂ ਨੇ ਕਹਿਤਾ, ਮੈਡਮ ਜੀ, ਅਸੀਂ ਆਈਸਕ੍ਰੀਮ ਨਹੀਂ ਖਾਂਦੇ। ਕਿ ਖਾਣੀ ਹੈ? ਸੁਣੋ।
5,
ਸੁਣੋ, ਮੁੰਡਿਆਂ ਨੇ ਕਹਿਤਾ ਜੀ ਆਈਸਕ੍ਰੀਮ ਅਸੀਂ ਨਹੀਂ ਖਾਣੀ। ਫਿਰ ਕੁੜੀਆਂ ਨੇ ਕਹਿੰਦੀਆਂ ਅਸੀਂ ਤਾਂ ਖਾ ਲਾਂਗੇ। ਠੀਕ ਹੈ? ਕੁੜੀਆਂ ਕਹਿੰਦੀਆਂ ਅਸੀਂ ਆਈਸਕ੍ਰੀਮ ਖਾ ਲਾਂਗੇ, ਤਾਂ ਕੱਲੀ ਕੁੜੀਆਂ ਨੂੰ ਆਈਸਕ੍ਰੀਮ ਖਵਾਣੀ ਹੈ ਕਲਾਸ ਦੇ ਵਿੱਚ। ਹੁਣ ਕਿੰਨੇ ਮੇਰੀ ਗੱਲ ਸੁਣ ਲਓ ਪਹਿਲਾਂ, ਸੀਟ ਤੇ ਬੈਠੋ ਏਕਮ, ਸੀਟ ਤੇ ਬੈਠ। ਹਾਂਜੀ, ਕਲਾਸ ਦੇ ਵਿੱਚ ਜਿੰਨੀਆਂ ਕੁੜੀਆਂ ਬੈਠੀਆਂ ਨੇ, ਉਹਨਾਂ ਸਭ ਨੂੰ ਆਈਸਕ੍ਰੀਮ ਖਵਾਣੀ ਹੈ। ਠੀਕ ਹੈ? ਕਿੰਨੇ ਰੁਪਏ ਦੀ ਆਊਗੀ ਆਈਸਕ੍ਰੀਮ?
ਮੈਡਮ ਜੀ, ਮੈਡਮ ਜੀ, 150 ਜੀ। ਮੈਡਮ ਜੀ, ਜ਼ਿਆਦਾ ਪੁੱਛਿਆ ਜੀ ਪਹਿਲਾਂ।
ਕੀ 150 ਠੀਕ ਹੈ?
ਨਹੀਂ।
ਹੈ, ਗਲਤ ਵੀ ਤਾਂ ਹੋ ਸਕਦਾ ਹੈ। ਦੇਖ, ਆਪਦਾ ਚੈੱਕ ਕਰ, ਚੈੱਕ ਕਰ ਕਿੰਨੇ ਬੱਚਿਆਂ ਨੂੰ ਖਵਾਣੀ ਹੈ।